ਇੱਕ ਪੰਜਾਬੀ ਦਾ ਬਹੁਤ ਖੂਬਸੂਰਤ ਅਖਾਣ ਆ, ਹੱਥ ਨਾ ਅੱਪੜੇ ਤੇ ਥੂ ਕੌੜੀ। ਉਹ aam aadmi party ਦੇ ਵਿਧਾਇਕਾਂ ਦਾ ਸਵਾਲ ਆ। ਆਪ ਤੇ ਇਹਨਾਂ ਪੜਚੋਲ ਕੀਤੀ ਨਹੀਂ ਕਿ ਸਾਡੇ 'ਚ ਕੀ ਕਮੀਆਂ ਨੇ ਤੇ ਅਫਸਰਾਂ ਦੇ ਵਿੱਚ ਕੀ ਕਮੀਆਂ ਨੇ। ਇਹ ਹਮੇਸ਼ਾ ਨਵੀਂ ਗੱਲ ਨਹੀਂ, ਇਹ ਜਿਹੜਾ ਰੰਡੀ ਰੋਣਾ ਨਾ ਜਿਹੜੇ ਵਿਧਾਇਕ ਸੂਬੇ ਦੇ ਪਾਉਂਦੇ ਨੇ, ਇਹ ਇੱਕ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਾਂਝੀ ਸਰਕਾਰ ਦੇ ਵਿੱਚ ਵੀ ਕਿ ਜੀ ਅਫਸਰ ਭਾਰੂ ਨੇ ਸਾਡੇ ਤੇ, ਸਾਡੀ ਸੁਣਵਾਈ ਨਹੀਂ ਹੈ। ਕਾਂਗਰਸ ਵਾਲੇ ਵੀ ਇਹੀ ਕਹਿੰਦੇ ਸੀ ਕਿ ਅਫਸਰ ਸੁਣਵਾਈ ਨਹੀਂ ਕਰਦੇ ਜੀ, ਅਸੀਂ ਕੰਮ ਕਹਿੰਦੇ ਉਹ ਕਰਦੇ ਨਹੀਂ। ਤੇ ਹੁਣ aam aadmi party ਨੂੰ ਵੀ 25 ਮਹੀਨੇ ਬਾਅਦ ਯਾਦ ਆਇਆ ਕਿ ਜਿਹੜੇ ਅਫਸਰ ਨੇ ਉਹ ਸਾਡੀ ਸੁਣਵਾਈ ਨਹੀਂ ਕਰਦੇ ਹੈਗੇ। ਮਤਲਬ ਪਹਿਲੇ ਦਿਨ ਤੋਂ ਜਿਸ ਦਿਨ ਤੁਹਾਡੇ ਨਾਲ ਪੰਜਾਬ ਦੇ ਅਫਸਰਾਂ ਨੇ ਬਦਸਲੂਕੀ ਕੀਤੀ ਸੀ, ਤੁਸੀਂ ਉਹਨਾਂ ਅਫਸਰਾਂ ਦੇ ਖਿਲਾਫ ਸਖਤ ਕਾਰਵਾਈ ਕਿਉਂ ਨਹੀਂ ਕੀਤੀ? ਤੁਸੀਂ ਉਹਨਾਂ ਨੂੰ ਸਸਪੈਂਡ ਜਾਂ ਡਿਸਮਿਸ ਕਿਉਂ ਨਹੀਂ ਕੀਤਾ? ਜਦ ਤੁਹਾਨੂੰ ਉਹਨਾਂ ਨੇ ਪਿਛਲੀਆਂ ਕੁਰਸੀਆਂ ਤੇ ਬਿਠਾਇਆ ਸੀ ਤੇ ਆਪ ਉਹਨਾਂ ਨੇ ਆਪਣੇ ਟੱਬਰ ਪਹਿਲੀਆਂ ਕੁਰਸੀਆਂ ਤੇ ਬਿਠਾ ਲਏ, ਤੁਸੀਂ ਉਦਣ ਰੰਡੀ ਰੋਣਾ ਕਿਉਂ ਨਹੀਂ ਪਾਇਆ? ਹੁਣ ਤੁਹਾਨੂੰ ਲੱਗਾ ਕਿ ਸਾਡੀਆਂ ਟਿਕਟਾਂ ਕੱਟੀਆਂ ਜਾਣੀਆਂ ਵਾ ਤੇ ਆਪਾਂ ਜਿੰਨਾ ਹਾਰ ਦਾ ਟੋਕਰਾ ਨਾ ਉਹ ਚੁੱਕ ਕੇ ਆਪਾਂ ਆਪਣੇ ਸਿਰ ਤੋਂ ਲਾਹ ਕੇ ਤੇ ਪੰਜਾਬ ਦੇ ਅਫਸਰਾਂ ਦੇ ਸਿਰ ਤੇ ਰੱਖ ਦਈਏ। ਅਫਸਰ ਠੀਕ ਆ, ਲੋਕ ਉਹਨਾਂ ਦਾ ਮਿਜ਼ਾਜ ਆ, ਉਹ ਅਸਲੀ ਰਾਜੇ ਤੇ ਉਹੀ ਆ, ਬੜੇ ਆਕੜ ਖੋਰੇ ਵੀ ਆ ਬਹੁਤ ਸਾਰੇ, ਕਈ ਫੀਲਡ ਦੇ ਵਿੱਚ ਵੀ ਜਾ ਕੇ ਖੁਸ਼ ਨੇ, ਕਈ ਤੇ ਸਵੇਰੇ ਸ਼ਾਮ ਦਫ਼ਤਰ 'ਚ ਵੀ ਬੈਠੇ ਰਹਿੰਦੇ ਹੈਗੇ ਨੇ। ਇੱਕ ਕਾਰਨ ਹੋ ਸਕਦਾ ਕਿ ਸਾਡੀ ਜਿਹੜੀ ਪੰਜਾਬ ਦੀ ਜਿਹੜੀ ਅਫਸਰਸ਼ਾਹੀ ਆ ਉਹਨੂੰ ਤੇ ਨਾ ਪ੍ਰਕਾਸ਼ ਸਿੰਘ ਬਾਦਲ ਸਾਹਿਬ ਕੰਟਰੋਲ ਕਰ ਪਾਏ, ਨਾ ਕੈਪਟਨ ਅਮਰਿੰਦਰ ਸਿੰਘ ਕੰਟਰੋਲ ਕਰ ਪਾਏ ਤੇ ਨਾ ਮੁੱਖ ਮੰਤਰੀ bhagwant mann. ਮੈਨੂੰ ਨਾ ਉਹ ਲਾਲ ਸਿੰਘ ਜਿਹੜੇ ਕਾਂਗਰਸ ਪਾਰਟੀ ਦੇ ਪ੍ਰਧਾਨ ਰਹਿ ਚੁੱਕੇ ਨੇ, 1957 ਦੇ ਵਿੱਚ ਉਹ ਪਹਿਲੀ ਦਫਾ MLA ਬਣ ਗਏ। ਪਿੱਛੇ ਜਿਹੇ ਉਹਨਾਂ ਦੀ ਇੱਕ ਆਡੀਓ ਵੀ ਵਾਇਰਲ ਹੋਈ ਡਾਕਟਰ ਧਰਮਵੀਰ ਗਾਂਧੀ ਹੋਣਾਂ ਬਾਰੇ, ਬੜੀ ਭੈੜੀ ਆਡੀਓ ਸੀ। ਲਾਲ ਸਿੰਘ ਹੋਣੀ ਕਹਿੰਦੇ ਆ ਕਿ ਜਿਹੜੀ ਬਿਊਰੋਕ੍ਰੇਸੀ ਨਾ ਪੰਜਾਬ ਦੀ, ਬਾਕੀ ਸੂਬਿਆਂ ਦੀ ਠੀਕ ਹੈ, ਜਿਹੜੇ ਸਾਊਥ ਦੇ ਵਿੱਚ ਨਾ ਉਹ ਕਹਿੰਦੇ ਨੇ ਕੰਨ 'ਚ ਪਾਏ ਦੁਖਦੇ ਨਹੀਂ ਅਫਸਰ, ਹਰਿਆਣੇ ਦੇ ਬੜੇ ਵਧੀਆ ਅਫਸਰ ਨੇ। ਪੰਜਾਬ ਦੇ ਵਿੱਚ ਇੱਕ ਨਾ ਇੱਕ ਬੜੀਆਂ 30 ਸਾਲ ਹੋ ਚੁੱਕੇ ਨੇ ਜੀ ਪੰਜਾਬ ਦਾ ਮਾਹੌਲ ਖਰਾਬ ਸੀ ਤੇ ਅਫਸਰਸ਼ਾਹੀ ਉਦੋਂ ਦੀ ਵਿਗੜੀ ਹੋਈ। ਨਹੀਂ, ਅਸਲ 'ਚ ਪੋਲੀਟੀਸ਼ੀਅਨ ਵਿਗੜੇ ਹੋਏ ਨੇ। ਜੇ ਉਹਨਾਂ ਨੂੰ ਅਫਸਰਾਂ ਕੋਲ ਕੰਮ ਨਹੀਂ ਲੈਣੇ ਆਉਂਦੇ ਹੈਗੇ ਤੇ ਇਹਦਾ ਸਵਾਲ ਹੈ ਕਿ ਤੁਹਾਡੀ ਨਲਾਇਕੀ ਆ, ਤੁਸੀਂ ਕਮਜ਼ੋਰ ਹੋ, ਤੁਹਾਨੂੰ ਨੌਲੇਜ ਨਹੀਂ ਹੈਗੀ। ਤੇ ਲਾਲ ਸਿੰਘ ਕਹਿੰਦੇ ਹੁੰਦੇ ਅਕਸਰ ਕਿ ਜਿਹੜੀ ਪੰਜਾਬ ਦੀ ਬਿਊਰੋਕ੍ਰੇਸੀ ਹੈ, ਜਾਂ ਤੇ ਇਹਨਾਂ ਨੂੰ ਆਪਣੇ ਮੋਢਿਆਂ ਤੇ ਚੜ੍ਹਾ ਲਓ ਤੇ ਜਾਂ ਇਹਨਾਂ ਦੇ ਮੋਢਿਆਂ ਤੇ ਚੜ੍ਹ ਜਾਓ, ਇਹ ਸਵਾਲ। ਤੇ ਜਿਹੜੇ ਤੇ ਅਫਸਰਾਂ ਦੇ ਮੋਢੇ ਤੇ MLA ਚੜ੍ਹ ਜਾਂਦੇ ਨੇ ਉਹ ਫਿਰ ਕੰਮ ਹੁੰਦੇ ਨੇ, ਤੇ ਜਿਹੜੇ ਆਪਣੇ ਮੋਢਿਆਂ ਤੇ ਚੜ੍ਹਾ ਲੈਂਦੇ ਨੇ ਉਹ ਫਿਰ ਅਫਸਰ ਆਪਣੀਆਂ ਉਹਨਾਂ ਦੀਆਂ ਪੌਂ ਬਾਰਾਂ। ਜਦ ਇਹਨਾਂ ਦੇ MLAs ਨੂੰ ਜਾਂ ਇਹਨਾਂ ਦੇ ਮੰਤਰੀਆਂ ਨੂੰ ਰਾਈਟ ਨਹੀਂ ਆਪਣੇ ਪਤਾ ਕਿ ਸਾਡੇ ਰਾਈਟ ਕੀ ਹੈ, ਜਦ ਮੰਤਰੀ ਡਾਇਰੈਕਟਰਾਂ ਨੂੰ ਦਫ਼ਤਰਾਂ 'ਚ ਜਾ ਕੇ ਮਿਲਦੇ ਨੇ, ਸੈਕਟਰੀਆਂ ਨੂੰ ਉਹਨਾਂ ਦੇ ਦਫ਼ਤਰਾਂ ਵਿੱਚ ਜਾ ਕੇ ਮਿਲਦੇ ਨੇ, ਤੇ ਉਹ ਮੰਤਰੀ ਨੂੰ ਜੇ ਰਾਈਟ ਨਹੀਂ ਹੈਗਾ ਤੇ ਉਹਨੂੰ ਸਮਝਣਾ ਚਾਹੀਦਾ ਹੈਗਾ।
ਇਹ ਤਾਂ ਵੱਡੇ ਪੱਧਰ ਦੀ ਗੱਲ ਹੋ ਗਈ ਕਿ ਇੱਕ ਕੈਬਨਿਟ ਮੰਤਰੀ ਆ ਜਿਹੜਾ ਸੈਕਟਰੀ ਜਾਂ ਡਾਇਰੈਕਟਰ ਦੇ ਰੂਮ 'ਚ ਜਾ ਕੇ ਜਾਂ ਉਹਨਾਂ ਦੇ ਆਫਿਸ 'ਚ ਜਾ ਕੇ, ਦਫ਼ਤਰ 'ਚ ਜਾ ਕੇ ਮਿਲ ਰਿਹਾ। ਇਸ ਤੋਂ ਇਲਾਵਾ ਹੇਠਲੇ ਪੱਧਰ ਤੇ ਲੋਕ ਜਦੋਂ ਮੰਤਰੀਆਂ ਦੇ ਕੋਲੋਂ ਕੰਮ ਕਰਾਉਣ ਆਉਂਦੇ ਆ, ਰਾਸ਼ਨ ਵਾਲੇ ਡੀਪੂ ਨੂੰ ਫੋਨ ਲਾ ਲੈਣਾ, SHO ਨੂੰ ਫੋਨ ਲਾ ਲੈਣਾ ਤੇ ਅੱਗੋਂ SHO ਪਛਾਣੇ ਹੀ ਨਾ ਮੰਤਰੀ ਨੂੰ। ਇਸ ਤਰ੍ਹਾਂ ਦੀਆਂ ਗੱਲਾਂ ਵੀ ਕਈ ਥਾਵਾਂ ਤੋਂ ਸਾਹਮਣੇ ਆਈਆਂ, ਇਹ ਖਬਰਾਂ ਵੀ ਬਣਦੀਆਂ ਰਹੀਆਂ ਕਿ ਸਾਡੀ ਚੱਲਦੀ ਨਹੀਂ। ਕੋਈ ਕਹਿੰਦਾ ਰਿਹਾ ਸਪੀਕਰ ਸਾਹਿਬ ਕੋਲ ਕਿੰਨੀਆਂ ਸ਼ਿਕਾਇਤਾਂ ਆ ਗਈਆਂ ਸੀ ਵਿਧਾਇਕਾਂ ਦੀਆਂ ਕਿ ਸਾਡਾ ਪੁਲਿਸ ਪ੍ਰਸ਼ਾਸਨ ਨਹੀਂ ਸੁਣਦਾ, ਸਾਡਾ ਫਲਾਣੇ ਨਹੀਂ ਸੁਣਦੇ, ਦਫ਼ਤਰ ਦੇ ਵਿੱਚ ਸਾਡੀ ਸੁਣਵਾਈ ਨਹੀਂ ਹੈ ਔਰ ਸਾਡਾ ਨਾਮ ਲੈ ਕੇ ਸਾਨੂੰ ਕੋਈ ਰਿਸਪੈਕਟ ਨਹੀਂ ਦਿੱਤੀ ਜਾਂਦੀ, ਸਿੱਧਾ ਹੀ ਬੁਲਾਇਆ ਜਾਂਦਾ। ਇਸ ਤਰ੍ਹਾਂ ਦੀਆਂ ਕਿੰਨੀਆਂ ਹੀ ਸ਼ਿਕਾਇਤਾਂ ਆਈਆਂ ਸੀ।
ਬਿਲਕੁਲ ਲਾਜ਼ਮੀ ਤੌਰ ਮੈਂ ਉਹੀ ਕਹਿ ਰਿਹਾ ਨਾ ਕਿ ਜੇ ਇਹਨਾਂ ਨੂੰ ਪਤਾ ਨਹੀਂ ਤੁਹਾਡੇ ਅਧਿਕਾਰ ਕੀ ਨੇ, ਜੇ ਇਲਾਕੇ ਦੇ ਥਾਣੇਦਾਰ ਨੇ, ਇਲਾਕੇ ਦੇ ਤਹਿਸੀਲਦਾਰ ਨੇ ਆਪਣੇ ਇਲਾਕੇ ਦੇ MLA ਜਾਂ ਮੰਤਰੀ ਦਾ ਫੋਨ ਸੇਫ ਨਹੀਂ ਕੀਤਾ ਆਪਣੇ ਅਕਾਊਂਟ ਦੇ ਵਿੱਚ, ਇਹਦਾ ਮਤਲਬ ਤੁਹਾਡੇ ਗੈਪ ਹੀ ਬਹੁਤ ਜ਼ਿਆਦਾ ਹੈਗਾ। ਉਹਦੇ 'ਚ ਕਮਜ਼ੋਰੀ ਅਫਸਰ ਦੀ ਥੋੜ੍ਹਾ ਵਾ, ਉਹਦੇ 'ਚ ਕਮਜ਼ੋਰੀ ਤੇ ਇਲਾਕੇ ਦੇ MLA ਜਾਂ ਮੰਤਰੀ ਦੀ ਹੈ। ਹੁਣ ਸਵਾਲ ਹੈ ਕਿ ਮੁੱਖ ਮੰਤਰੀ bhagwant mann ਸਾਹਿਬ ਨੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜਿਹੜੀ ਉਹਨਾਂ ਨੂੰ aam aadmi party ਨੂੰ ਨਮੋਸ਼ੀ ਭਰੀ ਹਾਰ ਦਾ ਸਾਹਮਣਾ ਕਰਨਾ ਪਿਆ ਨਾ, ਉਹਦੀ ਉਹ ਪੜਚੋਲ ਕਰ ਰਹੇ ਨੇ। ਪੜਚੋਲ ਕਰਨਾ ਚੰਗੀ ਗੱਲ, ਉਹਨੂੰ ਪੜਚੋਲ ਕਹਿ ਲਓ, ਉਹਨੂੰ ਮੰਥਨ ਕਹਿ ਲਓ, ਇੱਕ ਹੀ ਸ਼ਬਦ ਆ। ਹੁਣ ਸਵਾਲ ਹੈ ਕਿ ਉਹ ਜਿਹੜੇ MLAs ਨੇ ਫੀਡਬੈਕ ਦਿੱਤੀ ਆ, ਉਹਦੇ 'ਚ ਸਾਰਿਆਂ ਨੇ ਹੀ ਕਿਹਾ ਜੀ, ਪਹਿਲਾਂ ਤਾਂ ਇਹ ਕਹਿੰਦੇ ਰਹੇ ਕਿ ਜੀ ਸ਼੍ਰੀ ਰਾਮ ਭਗਵਾਨ ਜੀ ਦਾ ਨਾਅਰਾ ਚੱਲ ਗਿਆ, ਜੈ ਸ਼੍ਰੀ ਰਾਮ ਨਾਅਰਾ ਚੱਲ ਗਿਆ, ਫਿਰ ਜੀ ਕਿਸਾਨਾਂ ਦਾ ਵਿਰੋਧ ਚੱਲ ਗਿਆ ਜੀ, ਫਿਰ ਸਾਡੇ ਤੋਂ ਜਿਹੜੇ ਵਪਾਰੀ ਸੀ ਉਹ ਨਾਰਾਜ਼ ਹੋ ਗਏ। ਹੁਣ ਇੱਕ ਹੋਰ ਕੱਛ 'ਚ ਉਂਗਲੀ ਕੱਢ ਕੇ ਮਾਰਨ ਦੀ ਕੋਸ਼ਿਸ਼ ਕਿ ਅਫਸਰ ਨਹੀਂ ਸੁਣਦੇ।
ਕਿਉਂਕਿ
ਹੁਣ ਮੁੱਖ ਮੰਤਰੀ bhagwant mann ਇਹਦੇ 'ਚ ਕੀ ਕਰਨਗੇ? ਉਹਨਾਂ ਨੇ ਕੀ ਇੱਕ ਖਾਕਾ ਤਿਆਰ ਕਰ ਲਿਆ, ਉਹ ਹੁਣ ਪਬਲਿਕ ਮੀਟਿੰਗ ਕਰਨਗੇ। Public meeting in the sense ਜਿਵੇਂ ਪ੍ਰਕਾਸ਼ ਸਿੰਘ ਬਾਦਲ ਹੋਣੀ ਕਰਦੇ ਰਹੇ ਸੰਗਤ ਦਰਸ਼ਨ, ਉਹਦਾ ਕੋਈ ਨਵਾਂ ਰੂਪ ਕੱਢ ਲੈਣਗੇ।
ਸੰਗਤ।
ਉਹ ਕੀ ਟੈਲੀਫੋਨ ਦੇ ਜ਼ਰੀਏ ਜਾਂ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਕੁਝ ਨਾ ਕੁਝ ਸਰਕਾਰ ਨੇ ਖਾਕਾ ਤਿਆਰ ਕਰ ਲਿਆ। ਪਰ ਸਵਾਲ ਇਹ ਆ ਕਿ ਜਿਹੜੇ aam aadmi party ਦੇ MLA ਇਹ ਕਹਿ ਰਹੇ ਨੇ ਕਿ ਸਾਡੀ ਅਫਸਰ ਸੁਣਵਾਈ ਨਹੀਂ ਕਰਦੇ, ਕੀ ਉਹਨਾਂ MLA ਦੀ ਮੰਤਰੀ ਸੁਣਵਾਈ ਕਰਦੇ ਨੇ ਜਾਂ ਉਹਨਾਂ MLA ਦੀ ਅਪਰੋਚ ਸਿੱਧੀ ਸਪੀਕਰ ਸਾਹਿਬ ਜਾਂ ਮੁੱਖ ਮੰਤਰੀ ਸਾਹਿਬ ਤੱਕ ਹੈ? ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ। ਗੈਪ MLA ਤੇ ਅਫਸਰਾਂ ਦਾ ਵੀ ਹੈ ਤੇ ਗੈਪ ਮੰਤਰੀਆਂ ਦਾ ਤੇ MLA ਦਾ ਵੀ। ਪਿੱਛੇ ਜਿਹੇ ਇੱਕ aam aadmi party ਦੇ ਹੀ MLA ਨੇ ਇੱਦਾਂ ਹੀ ਗੱਲਬਾਤ ਕਰਕੇ ਦੱਸਿਆ ਕਿ ਇੱਕ SHO ਜਿਹੜਾ ਵਾ ਉਹਦੀ ਉਹ ਮੰਤਰੀ ਦੇ ਕਹਿਣੇ ਤੋਂ ਸੀ ਬਾਹਰ ਸੀ, ਕੰਮ ਨਹੀਂ ਕਰਦਾ। ਉਹਨੇ SSP ਨੂੰ ਕਿਹਾ, ਇੱਕ ਲਾਪਰਵਾਹ SHO ਤੇ ਮੰਤਰੀ ਨੇ ਉਹਨੂੰ ਫੋਨ ਕੀਤਾ ਹੋਵੇ SSP ਨੂੰ ਤੇ SSP ਨੇ ਉਹਨੂੰ SHO ਨੂੰ ਨਹੀਂ ਬਦਲਿਆ। ਫਿਰ ਉਹ ਮੰਤਰੀ ਕਹਿੰਦੇ ਆ ਕਿ ਸਪੀਕਰ ਕੋਲ ਪਹੁੰਚੀ। ਸਪੀਕਰ ਕੋਲ ਕਿਉਂ ਪਹੁੰਚੀ? ਉਹਨੂੰ ਮੁੱਖ ਮੰਤਰੀ ਸਾਹਿਬ ਕੋਲ ਜਾਣਾ ਚਾਹੀਦਾ ਸੀ। ਹੁਣ ਸਵਾਲ ਹੈ ਫਿਰ ਸਪੀਕਰ ਨੇ SSP ਨੂੰ ਕਿਹਾ, ਫਿਰ ਜਾ ਕੇ ਸੁਣਨ ਚ ਆਇਆ ਕਿ ਉਹ SHO ਬਦਲਿਆ ਗਿਆ, ਕਿਉਂਕਿ ਸਪੀਕਰ ਕੋਲ ਵੀ ਬਹੁਤ ਸਾਰੀਆਂ ਪਾਵਰਾਂ ਨੇ। ਅਫਸਰ ਡਰਦੇ ਨੇ ਕਿ ਕੱਲ੍ਹ ਨੂੰ ਕੋਈ MLA ਸ਼ਿਕਾਇਤ ਕਰ ਦਿੰਦਾ ਤੇ ਉਹ ਫਿਰ ਮੇਰੀ ਸਪੀਕਰ ਅੱਗੇ ਪੇਸ਼ੀ ਹੋਣੀ। ਇਹ ਜਦੋਂ ਵੱਡਾ ਜਿਹੜਾ ਗੈਪ ਪਿਆ ਨਾ ਜੀ, ਇਹ ਵਾਲਾ ਸਵਾਲ ਆ। ਹੁਣ CM ਸਾਹਿਬ ਨੇ ਖਾਕਾ ਤਿਆਰ ਕੀਤਾ, ਉਹ ਖਾਕੇ ਦੇ ਵਿੱਚ ਕੀ CM ਸਾਹਿਬ MLAs ਤੇ ਅਫਸਰਾਂ ਦੇ ਵਿਚਕਾਰ ਇੱਕ ਪੁਲ ਦੇ ਤਰ੍ਹਾਂ ਕੰਮ ਕਰਨਗੇ? ਹੋਣਾ ਤੇ ਇਹ ਚਾਹੀਦਾ ਕਿ ਅਫਸਰਾਂ ਨੂੰ ਜਿਹੜੇ ਡਾਇਰੈਕਸ਼ਨ ਸਰਕਾਰ ਦੀ ਜਾਣੀ ਚਾਹੀਦੀ ਹੈ, ਜਿਹੜੀ ਸਰਕਾਰ ਦੀ ਜਿਹੜੀ ਪੋਲੀਟੀਕਲ will ਹੁੰਦੀ ਆ ਉਹ ਅਫਸਰਾਂ ਤੱਕ ਜਾਣੀ ਚਾਹੀਦੀ ਹੈ।
ਔਰ ਅਫਸਰ ਇਹ ਨਹੀਂ ਹੈ ਕਿ ਤੁਸੀਂ MLA ਬਣ ਗਏ ਹੋ ਤੇ ਤੁਸੀਂ ਉਹਨਾਂ ਕੋਲ ਗੈਰ ਕਾਨੂੰਨੀ ਕੰਮ ਕਰਵਾਓ। ਜਿਹੜੇ ਜੈਨੂਅਨ ਕੰਮ ਨੇ ਉਹ ਅਫਸਰ ਔਨ the merit ਕਰ ਦਿੰਦੇ ਨੇ। ਜਿਹੜੇ ਤੁਹਾਡੇ ਨਜਾਇਜ਼ ਕੰਮ, ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਉਹ ਤੁਹਾਡੇ ਕੰਮ ਕੋਈ ਵੀ ਅਫਸਰ ਨਹੀਂ ਕਰਦਾ। ਹਾਂ, ਕਈ ਜਿਹੜੇ ਬੇਈਮਾਨ ਅਫਸਰ ਨੇ ਉਹ ਕਰ ਦਿੰਦੇ ਕਿ ਚਾਰ ਪੈਸੇ ਤੁਹਾਡੇ, ਚਾਰ ਪੈਸੇ ਸਾਡੇ। ਪੰਜਾਬ ਦੇ ਅਫਸਰ ਬਹੁਤ ਸਾਰੇ ਅਮੀਰ ਹੈ ਨੇ, ਇਹਨਾਂ ਦੇ ਚੰਡੀਗੜ੍ਹ ਦੇ ਨੇੜੇ ਤੇੜੇ ਦੇਖ ਲਓ, ਇਹਨਾਂ ਦੇ ਫਾਰਮ ਹਾਊਸ ਆ। ਕਈਆਂ ਨੇ ਜਿਹੜੇ ਪੰਜਾਬ ਵਾਲੇ ਨੇ ਉਹਨਾਂ ਦੇ ਪੈਸੇ ਬਾਹਰ ਜਾਂਦੇ ਨੇ, ਜਿਹੜੇ ਗੈਰ ਪੰਜਾਬੀ ਪੰਜਾਬ ਦੇ ਵਿੱਚ ਅਫਸਰ ਉਹ ਆਪਣੇ ਹੋਮ ਸਟੇਟ ਦੇ ਵਿੱਚ ਪੈਸੇ ਇਨਵੈਸਟ ਕਰਦੇ ਨੇ। ਇਹਦੇ 'ਚ ਕੀ ਹੈ, ਜਿੰਨੇ ਕੀ ਪੋਲੀਟੀਸ਼ੀਅਨ ਬਦਨਾਮ, ਉਸ ਤੋਂ ਜ਼ਿਆਦਾ ਤੇ ਅਫਸਰਸ਼ਾਹੀ ਵੀ ਬਦਨਾਮ ਆ। ਹੁਣ ਇਸ ਸਥਿਤੀ ਦੇ ਵਿੱਚ ਮੁੱਖ ਮੰਤਰੀ bhagwant mann ਵਾਸਤੇ ਇੱਕ ਵੱਡੀ ਗੱਲ ਆ ਕਿ ਉਹ MLA ਸੁਣਵਾਈ ਨਹੀਂ। ਪਰ ਸਭ ਤੋਂ ਵੱਡੀ ਗੱਲ ਕਿ ਸਰਕਾਰ ਨੂੰ ਉਦੋਂ ਹੀ ਚਾਹੀਦੀ ਜਦੋਂ ਤੁਸੀਂ ਸੰਗਰੂਰ ਹਾਰੇ ਸੀ। ਹੁਣ ਇਹ ਕਿਹੜੇ MLA ਨੇ ਜਿਹੜੇ ਜਿੱਤ ਗਏ ਨੇ MLA, ਜਿਹੜੇ ਆਪਣੀ ਇੱਜ਼ਤ ਬਚਾ ਸਕੇ ਨੇ ਆਪਣੇ ਆਪਣੇ ਹਲਕਿਆਂ ਦੇ ਵਿੱਚੋਂ, ਉਹਨਾਂ ਦੇ ਮਤਲਬ ਕੰਮ ਹੋ ਰਹੇ ਨੇ, ਤੇ ਜਿਹੜੇ ਇਹਨਾਂ ਦੇ ਬਾਹਰ ਦੇ ਕਰੀਬ ਹਾਰੇ ਨੇ, ਇਹਦਾ ਮਤਲਬ ਉਹਨਾਂ ਦੇ ਕੰਮ ਨਹੀਂ ਹੋ ਰਹੇ। ਇਹ ਆਪਣੇ ਆਪ 'ਚ ਇੱਕ ਬੜਾ ਵੱਡਾ ਸਵਾਲ ਆ। ਪਰ ਹੁਣ ਮੁੱਖ ਮੰਤਰੀ ਦੱਸਿਆ ਜਾ ਰਿਹਾ ਕਿ ਇੱਕ ਖਾਕਾ ਤਿਆਰ ਕਰ ਰਹੇ ਨੇ, ਉਸ ਖਾਕੇ ਦੇ ਵਿੱਚ ਕੀ ਨਿਕਲ ਕੇ ਆਉਂਦਾ, ਕਿਉਂਕਿ ਸਰਕਾਰ ਪਹਿਲਾਂ ਸਕ੍ਰਿਪਟ ਲਿਖਦੀ ਆ, ਇਹ ਪਹਿਲਾਂ ਸਕ੍ਰਿਪਟ ਲਿਖਦੀ ਆ ਫਿਰ ਕੰਮ ਕਰਦੇ। ਜਿਵੇਂ ਫਿਲਮਾਂ ਨਹੀਂ ਬਣਾਈ ਦੀਆਂ ਹਨਾ, ਉਹ ਪਹਿਲਾਂ ਸਕ੍ਰਿਪਟ ਲਿਖੀ ਜਾਂਦੀ ਨਾ ਜੀ, ਡਾਇਲੋਗ ਲਿਖੇ ਜਾਂਦੇ ਨੇ, ਪੰਚ ਲਾਈਨਾਂ ਲਿਖੀਆਂ ਜਾਂਦੀਆਂ ਨੇ, ਫਿਰ ਟ੍ਰੇਲਰ ਆਉਂਦੇ ਨੇ। ਸਿਮਿਲਰਲੀ ਇਹ ਸਰਕਾਰ ਵੀ ਇੱਦਾਂ ਕਰਦੀ, ਪਹਿਲਾਂ ਸਕ੍ਰਿਪਟ ਤਿਆਰ ਕਰੂਗੀ, ਫਿਰ ਉਹ ਖਬਰਾਂ ਬਣਨਗੀਆਂ, ਫਿਰ ਡਾਇਲੋਗ ਆਉਣਗੇ, ਫਿਰ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਗਈ। ਜਦ ਸਰਕਾਰ ਤੇ ਫਿਲਮ ਦੇ, ਮੈਨੂੰ ਲੱਗਦਾ ਕਿ ਪੰਜਾਬ ਦੀਆਂ ਫਿਲਮਾਂ ਲਾ ਲਓ, ਪੰਜਾਬੀ ਫਿਲਮ ਜਾਂ ਹਿੰਦੀ ਫਿਲਮ ਲਾ ਲਓ, ਤੇ ਪੰਜਾਬ ਸਰਕਾਰ ਤੇ ਦਿੱਲੀ ਦੀ ਸਰਕਾਰ, ਮੈਨੂੰ ਉੱਦਾਂ ਹੀ ਲੱਗਦਾ ਹੈਗਾ ਕਿ ਜਿਵੇਂ ਮੈਂ ਕੋਈ ਬਾਲੀਵੁੱਡ ਦੀ ਜਾਂ ਪੰਜਾਬੀ ਫਿਲਮ ਦੇਖ ਰਿਹਾ, ਜਾਂ ਫਿਰ ਮੈਂ ਦਿੱਲੀ ਸਰਕਾਰ ਦੀ ਤੇ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਦੇਖ ਰਿਹਾ, ਦੋਨੇ ਬਰਾਬਰ ਹੀ ਆ। ਟ੍ਰੇਲਰ ਫਿਲਮਾਂ ਵਾਲਾ ਹਿਸਾਬ ਕਿਤਾਬ ਹੀ ਚੱਲ ਰਿਹਾ।
ਨਵੇਂ ਖਾਕੇ ਦੀ ਜਿੱਥੋਂ ਤੱਕ ਗੱਲ ਰਹੀ, ਉਸ ਖਾਕੇ ਦੇ ਵਿੱਚ ਗੱਲ ਇਹ ਬੜੀ ਮੈਂਸ਼ਨ ਕੀਤੀ ਗਈ ਹੈ ਜ਼ੋਰਦਾਰ ਦੇ ਢੰਗ ਦੇ ਨਾਲ ਕਿ ਮੁੱਖ ਮੰਤਰੀ ਨੂੰ ਹੁਣ ਆਪ ਖੁਦ ਮੀਟਿੰਗਾਂ ਕਰਨੀਆਂ ਪੈਣਗੀਆਂ ਲੋਕਾਂ ਨਾਲ ਸਿੱਧਾ ਰਾਬਤਾ ਬਣਾਉਣ ਦੇ ਲਈ। ਇਹ ਵੀ ਅਫਸਰਾਂ ਨੇ ਸਲਾਹ ਦਿੱਤੀ ਹੈ ਕਿ ਜੇਕਰ ਵਿਧਾਇਕਾਂ ਦੀ ਉੱਥੇ ਨਹੀਂ ਹੈ ਆਪਣੇ ਹਲਕੇ ਦੇ ਵਿੱਚ ਓਨੀ ਪੁੱਛਗਿੱਛ, ਜਾਂ ਫਿਰ ਮੁੱਖ ਮੰਤਰੀ ਪ੍ਰਭਾਵ ਪਾਉਣ ਦੀ ਖਾਤਰ ਵੱਖ-ਵੱਖ ਕੋਨਿਆਂ 'ਚ ਘੁੰਮਣਗੇ। ਪਰ ਇਸ ਤੋਂ ਪਹਿਲਾਂ ਫਿਰ ਇਸ ਦਾ ਮਤਲਬ ਉਹ ਫਾਰਮੂਲਾ ਫੇਲ ਹੋ ਗਿਆ ਸਰਕਾਰ ਦਾ, ਜਾਂ ਚੰਗੀ ਤਰ੍ਹਾਂ ਲਾਗੂ ਨਹੀਂ ਹੋ ਸਕਿਆ ਜ਼ਮੀਨੀ ਪੱਧਰ ਤੇ, ਜਿਸ ਵਿੱਚ ਕਿਹਾ ਗਿਆ ਸੀ ਕਿ ਜਿਹੜਾ ਘਰ ਘਰ ਦੇ ਵਿੱਚ ਕੰਮ ਜਾ ਕੇ ਕਰਾਵਾਂਗੇ, ਜਿਹੜਾ ਘਰੇ ਹੀ ਸੇਵਾ ਦਿੱਤੀ ਜਾਏਗੀ, ਸਰਕਾਰ ਤੁਹਾਡੇ ਦੁਆਰ, ਉਹ ਮਿਸ਼ਨ ਆ ਜਿਹੜਾ ਜਾਂ ਤੇ ਚੰਗੀ ਤਰ੍ਹਾਂ ਲਾਗੂ ਨਹੀਂ ਹੋਇਆ ਜਾਂ ਫਿਰ ਉਹ ਖਾਕਾ ਹੀ ਸਾਰਾ ਫੇਲ ਹੋ ਗਿਆ ਪੁਰਾਣੇ ਵਾਲਾ, ਹੁਣ ਨਵੇਂ ਸਿਰੋਂ ਤੋਂ ਕਰਨਾ ਪੈਣਾ।
ਸੰਦੀਪ, ਮੈਂ ਉਹੀ ਕਹਿ ਰਿਹਾ, ਜਿਹੜੀ ਸਰਕਾਰ ਪਹਿਲਾਂ ਸਕ੍ਰਿਪਟ ਤਿਆਰ ਕਰਦੀ ਹੈਗੀ ਨਾ ਜੀ, ਇਹਨਾਂ ਨੇ ਕਿਹਾ ਕਿ ਸਰਕਾਰ ਤੁਹਾਡੇ ਦੁਆਰ ਜਾਂ ਸੱਤਾਂ 'ਚ ਚੱਲੂਗੀ ਸਰਕਾਰ।
ਹੂੰ
ਜੇ ਸੱਥਾਂ 'ਚ ਚੱਲੂਗੀ ਸਰਕਾਰ, ਮਤਲਬ ਅਫਸਰਸ਼ਾਹੀ ਤੱਕ ਮੈਸੇਜ ਜਾਣਾ ਚਾਹੀਦਾ ਸੀ।
ਹੂੰ
ਮਤਲਬ ਬਲਾਕ ਲੈਵਲ ਦੇ ਅਫਸਰਾਂ ਦੀ ਆਪਾਂ ਗੱਲ ਕਰ ਲਈਏ, BDPO, ਤਹਿਸੀਲਦਾਰ, DSP, SDM, ਜ਼ਿਲ੍ਹੇ ਲੈਵਲ ਦੇ ਡੀਸੀ, ਐਸਐਸਪੀ, ਏਡੀਸੀ ਜੋ ਵੀ ਹੈ ਨਾ, ਜਿਹੜਾ ਸਰਕਾਰੀ ਇੱਕ ਢਾਂਚਾ ਹੁੰਦਾ, ਇਹਦਾ ਮਤਲਬ ਸਰਕਾਰ ਦਾ ਜਿਹੜਾ ਮੈਸੇਜ, aam aadmi party ਦਾ ਜਿਹੜਾ ਮੈਸੇਜ ਆ, ਉਹ ਨਹੀਂ ਗਿਆ।
ਹੂੰ
ਹੁਣ ਮੈਸੇਜ ਕਿਹਨੇ ਪਹੁੰਚਾਉਣੇ ਸੀ? ਜੇ ਆਪਾਂ ਪੁਲਿਸ ਲੈਵਲ ਦੀ ਗੱਲ ਕਰੀਏ ਤੇ ਡੀਜੀਪੀ ਦਾ ਮੈਸੇਜ ਐਸਐਸਪੀ ਤੱਕ ਜਾਣਾ ਚਾਹੀਦਾ, ਐਸਐਸਪੀ ਦਾ ਜਿਹੜਾ ਮੈਸੇਜ ਆ ਉਹ ਐਸਐਚਓ ਤੱਕ ਜਾਣਾ ਚਾਹੀਦਾ। ਜੇ ਆਪਾਂ ਸਿਵਲ ਪ੍ਰਸ਼ਾਸਨ ਦੀ ਗੱਲ ਕਰ ਲਈਏ, ਚੀਫ ਸੈਕਟਰੀ ਦਾ ਮੈਸੇਜ ਡੀਸੀ ਤੱਕ ਜਾਣਾ ਚਾਹੀਦਾ, ਡੀਸੀ ਦਾ ਜਿਹੜਾ ਕੰਮ ਉਹ ਤਹਿਸੀਲਦਾਰ ਤੱਕ ਜਾਣਾ ਚਾਹੀਦਾ, ਉੱਥੋਂ ਦੇ ਕਲਰਕਾਂ ਤੱਕ ਜਾਣਾ ਚਾਹੀਦਾ। ਉਹ ਸਰਕਾਰ ਦਾ ਇੱਕ ਵਿਜ਼ਨ ਹੈ। ਹੁਣ ਸਰਕਾਰ ਕਦੀ ਸਰਕਾਰ ਆਪਕੇ ਦਵਾਰ ਜਾਂ ਸੱਥਾਂ 'ਚ ਸਰਕਾਰ, ਇਹ ਕਹਿਣ ਵਾਲੀਆਂ ਗੱਲਾਂ ਵਾ। ਇੱਕ ਆਰਡਰ ਉਹ ਆਪਣੇ ਆਪ 'ਚ ਇੱਕ ਵੱਡੀ ਗੱਲ ਹੁੰਦੀ ਹੈ। ਇਹ ਚਾਹੇ ਬਾਦਲ ਸਾਹਿਬ ਦਾ ਸੰਗਤ ਦਰਸ਼ਨ ਹੀ, ਉਹ ਸਰਕਾਰ ਤੇ ਬੋਝ ਹੀ ਪੈਂਦਾ ਰਿਹਾ ਹੈਗਾ, ਪਰ ਇਹ ਕਿ ਲੋਕਾਂ ਦੇ ਨਾਲ ਤੁਹਾਡੀ ਸਿੱਧੀ ਕਨੈਕਟੀਵਿਟੀ ਹੈ। ਹੁਣ ਇਸ ਮਸਲੇ ਦੇ ਵਿੱਚ ਹੁਣ ਦੇਖਦੇ ਹਾਂ ਕਿ ਪੰਜਾਬ ਸਰਕਾਰ, ਖਾਸ ਕਰਕੇ ਮੁੱਖ ਮੰਤਰੀ bhagwant mann ਸਾਹਿਬ, ਉਹ ਕਿਹੜਾ ਨਵਾਂ ਖਾਕਾ ਤਿਆਰ ਕਰਦੇ ਨੇ ਜਿਹੜੀਆਂ ਸਮੱਸਿਆਵਾਂ ਐਮਐਲਏਜ਼ ਦੀਆਂ ਦੂਰ ਹੋਣਗੀਆਂ। ਹੁਣ ਇੱਕ ਸਭ ਤੋਂ ਵੱਡਾ ਸਵਾਲ ਹੈ ਕਿ ਉਹ ਲੋਕਾਂ ਦੀਆਂ ਪ੍ਰੋਬਲਮਸ ਨੇ ਜਾਂ ਵਿਧਾਇਕਾਂ ਦੀਆਂ ਪ੍ਰੋਬਲਮਸ ਨੇ। ਉਹ ਇੱਕ ਵੱਖਰਾ ਪੜਚੋਲ ਦਾ ਵਿਸ਼ਾ ਕਿ ਐਮਐਲਏ ਕਿਉਂ ਖਫਾ ਨੇ, ਐਮਐਲਏ ਦੇ ਕੀ ਜੋ ਦਫ਼ਤਰਾਂ ਜਾਂਦੇ ਉਹਨਾਂ ਨੂੰ ਚਾਹ ਪਾਣੀ ਮਿਲਦਾ, ਉਹਨਾਂ ਨੂੰ ਸਲੂਟ ਨਹੀਂ ਵੱਜਦੇ। ਔਰ ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਜੇ ਲੋਕ ਐਮਐਲਏ ਤੱਕ ਪਹੁੰਚ ਰਹੇ ਨੇ ਤੇ ਕੀ ਜਿਹੜੇ ਲੋਕ ਨੇ ਉਹ ਸਿੱਧਾ ਐਸਐਚਓ, ਡੀਐਸਪੀ, ਤਹਿਸੀਲਦਾਰ, ਐਸਡੀਐਮ, ਨਾਇਬ ਤਹਿਸੀਲਦਾਰ, ਉਹ ਡਾਇਰੈਕਟ ਕੰਮ ਨਹੀਂ ਹੋ ਰਹੇ ਨੇ? ਜਾਂ ਫਿਰ ਐਮਐਲਏ ਇਹੀ ਕਹਿੰਦੇ ਨੇ ਕਿ ਪਹਿਲਾਂ ਲੋਕ ਸਾਡੇ ਕੋਲ ਆਉਣ, ਫਿਰ ਅਸੀਂ ਕੰਮ ਕਰਾਂ, ਕਿਉਂਕਿ ਇਹ ਇੱਕ ਪੰਜਾਬ ਦੇ ਵਿੱਚ ਫੈਸ਼ਨ ਵੀ ਹੈ। ਇਹ ਆਪ ਹੀ ਜਿਹੜੇ ਐਮਐਲਏ ਨੇ ਇਹ ਮੈਸੇਜ ਪਹੁੰਚਾ ਦਿੰਦੇ ਨੇ ਅਫਸਰਾਂ ਨੂੰ ਕਿ ਜਿਹੜਾ ਵੀ ਤੁਹਾਡੇ ਕੋਲ ਪਹਿਲਾਂ ਕੋਈ ਆਵੇ ਉਹਨੂੰ ਕਹੋ ਜੀ ਪਹਿਲਾਂ ਇਲਾਕੇ ਦੇ ਐਮਐਲਏ ਨੂੰ ਮਿਲੋ। ਇੱਥੇ ਬਦਲੀਆਂ ਦਾ ਵੀ ਇਹ ਵੀ ਰੋਣਾ ਹੈਗਾ ਕਿ ਜੇ ਕਿਸੇ ਨੇ ਬਦਲੀ ਕਰਾਉਣੀ ਆ, ਉਹ ਪਹਿਲਾਂ ਕਹਿਣਗੇ ਜੀ ਆਪਣੇ ਇਲਾਕੇ ਦੇ ਐਮਐਲਏ ਕੋਲ ਫੋਨ ਕਰਵਾ ਦਿਓ ਜਾਂ ਇੱਕ ਚਿੱਠੀ ਲੈ ਆਓ, ਨਾ ਐਮਐਲਏ ਮੰਨਦੇ ਨੇ। ਮੈਨੂੰ ਲੱਗਦਾ ਕਿ ਪੰਜਾਬ ਦੇ ਉਹਨਾਂ ਅਫਸਰਾਂ ਦਾ ਕਸੂਰ ਨਹੀਂ ਆ ਜਿੰਨਾ ਚੁਣੇ ਹੋਏ ਵਿਧਾਇਕਾਂ ਦਾ ਕਸੂਰ ਆ। ਉਹ ਜਿਹੜੀ ਸਥਿਤੀ ਆ ਉਹ ਸਭ ਤੋਂ ਸਪਸ਼ਟ ਆ। ਮੈਨੂੰ ਲੱਗਦਾ ਕਿ ਸੰਦੀਪ, ਆਪਾਂ ਨੂੰ ਸਾਰੀ ਖਬਰ ਪੜ੍ਹ ਦੇਣੀ ਚਾਹੀਦੀ ਹੈ ਜਿਹੜਾ ਮੁੱਖ ਮੰਤਰੀ ਅੱਜ ਭਗਵੰਤ ਮਾਨ ਸਾਹਿਬ ਨੇ ਖਾਕਾ ਤਿਆਰ ਕੀਤਾ।
ਜੀ, ਤੇ ਹੁਣ ਆਪਾਂ ਵਿਸਥਾਰ ਨਾਲ ਦੱਸ ਦਿੰਨੇ ਆ ਕਿ ਜਿਹੜੀਆਂ ਵਿਧਾਇਕਾਂ ਦੇ ਨਾਲ ਲਗਾਤਾਰ ਪੜਚੋਲ ਕੀਤੀ ਮੁੱਖ ਮੰਤਰੀ ਨੇ ਵੱਖ-ਵੱਖ ਹਲਕਿਆਂ ਦੇ ਵਿੱਚ, ਹਾਲੇ ਵੀ ਜਾਰੀ ਹੈ। ਉਸ ਤੋਂ ਬਾਅਦ ਪੰਜਾਬ ਦੇ dgp Gaurav Yadav ਤੇ ਮੁੱਖ ਸਕੱਤਰ anurag verma ਦੇ ਨਾਲ ਜਿਹੜੀ ਮੀਟਿੰਗ ਹੋਈ ਹੈ, ਉਸ ਦੇ ਵਿੱਚ ਜਿਹੜੀ ਮੋਟੀ ਗੱਲ ਨਿਕਲ ਕੇ ਸਾਹਮਣੇ ਆਈ ਹੈ, ਉਹ ਸਾਰੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ, ਜੋ ਸਰਕਾਰ ਨੇ ਖੁਦ ਪ੍ਰੈਸ ਨੋਟ ਦੇ ਜ਼ਰੀਏ ਜਾਣਕਾਰੀ ਸਾਂਝੀ ਕੀਤੀ ਹੈ ਕਿ ਜਿਹੜੀ ਇਹ ਹਾਰ ਹੋਈ ਹੈ, ਉਸ ਤੋਂ ਬਾਅਦ ਜਿਹੜੀ ਪੜਚੋਲ ਚੱਲ ਰਹੀ ਹੈ, ਵਿਧਾਇਕਾਂ ਤੇ ਅਫਸਰਾਂ ਦਰਮਿਆਨ ਬਣੀ ਦੂਰੀ ਘਟਾਉਣ ਲਈ ਨਵੇਂ ਕਦਮ ਚੁੱਕੇ ਜਾਣਗੇ। ਤੇ ਵਿਧਾਇਕਾਂ ਦੀ ਸ਼ਿਕਾਇਤ ਹੈ ਕਿ ਅਫਸਰ ਚੁਣੇ ਹੋਏ ਪ੍ਰਤੀਨਿਧ ਦੀ ਕਈ ਗੱਲ ਤੇ ਗੌਰ ਹੀ ਨਹੀਂ ਕਰਦੇ। ਔਰ ਇਹ ਵੀ ਗੱਲ ਸਾਹਮਣੇ ਨਿਕਲ ਕੇ ਆਈ ਹੈ ਕਿ ਹਰ ਹਫ਼ਤੇ ਸੂਬੇ ਦੇ ਦੌਰੇ ਤੇ ਲੋਕਾਂ ਦੀਆਂ ਮੁਸ਼ਕਲਾਂ ਜਾਣਨ ਲਈ ਸਿੱਧੀ ਗੱਲਬਾਤ ਕਰਿਆ ਕਰਨਗੇ ਮੁੱਖ ਮੰਤਰੀ ਤੇ ਆਪ ਸਰਕਾਰ ਵੱਲੋਂ ਨੌਕਰਸ਼ਾਹੀ ਨਾਲ ਨਜਿੱਠਣ ਲਈ ਵਿਉਂਤਬੰਦੀ ਤਿਆਰ ਕੀਤੀ ਜਾਣੀ ਹੈ। ਤੇ ਭਵਿੱਖ 'ਚ 5 ਵਿਧਾਨ ਸਭਾ ਹਲਕਿਆਂ ਦੀ ਜਿਮਨੀ ਚੋਣਾਂ ਨੇ ਤੇ ਜਿਨ੍ਹਾਂ ਦੀ ਤਿਆਰੀ ਸਰਕਾਰ ਨੇ ਵਿੱਢੀ ਹੋਈ ਹੈ। ਤੇ ਨਾਲ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਆਪ ਸਿਰਫ 3 ਸੀਟਾਂ ਤੇ ਸਿਮਟ ਗਈ ਹੈ, ਜਿਹੜੀ Lok Sabha ਦੀ ਚੋਣ ਨਤੀਜੇ ਆਏ, ਉਹ ਸਾਰੇ ਜਾਣਦੇ ਆ। ਇਸੇ ਕਰਕੇ ਮੁੱਖ ਮੰਤਰੀ ਨੇ ਮੁੱਖ ਸਕੱਤਰ anurag verma ਤੇ dgp Gaurav Yadav ਨਾਲ ਵੱਖੋ ਵੱਖਰੀਆਂ ਮੀਟਿੰਗਾਂ ਕਰਕੇ ਜਿਸ ਤਰ੍ਹਾਂ ਨਵੇਂ ਚੁੱਕੇ ਜਾਣ ਵਾਲੇ ਕਦਮਾਂ ਤੇ ਚਰਚਾ ਕੀਤੀ ਹੈ ਔਰ ਪੁਲਿਸ ਅਧਿਕਾਰੀਆਂ ਨੂੰ ਦਫ਼ਤਰਾਂ ਦੇ ਵਿੱਚ ਮੌਜੂਦ ਰਹਿਣ ਦੇ ਵੀ ਨਿਰਦੇਸ਼ ਆ ਜਿਹੜੇ ਉਹ ਦੇ ਦਿੱਤੇ ਗਏ ਆ ਤੇ ਵੱਖ-ਵੱਖ ਜਿਹੜੇ ਅਧਿਕਾਰੀਆਂ ਦੀ ਡਿਊਟੀ ਲਗਾਈ ਗਈ ਹੈ ਕਿ ਉਹ ਲੋਕਾਂ ਨਾਲ ਸਿੱਧਾ ਰਾਬਤਾ 'ਚ ਰਹਿਣ। ਉਹ ਵੀ ਦੱਸ ਦਈਏ ਕਿ ਮੀਟਿੰਗ ਵਿੱਚ ਵਿਧਾਇਕਾਂ ਨੇ ਅਫਸਰਸ਼ਾਹੀ ਖਿਲਾਫ ਸ਼ਿਕਾਇਤਾਂ ਕੀਤੀਆਂ ਹੋਈਆਂ ਸਨ ਤੇ ਡੀਜੀਪੀ ਨੇ ਕਿਹਾ ਕਿ ਚੰਡੀਗੜ੍ਹ ਵਿੱਚ ਪੰਜਾਬ ਪੁਲਿਸ ਹੈੱਡਕੁਆਰਟਰ ਵਿੱਚ special DGP, additional DGP rank ਦੇ ਸੀਨੀਅਰ ਅਧਿਕਾਰੀਆਂ ਨੂੰ ਲੋਕਾਂ ਦੀਆਂ ਸ਼ਿਕਾਇਤਾਂ ਦਾ ਨਿਪਟਾਰਾ ਕਰਨ ਦੇ ਲਈ ਨਿਰਦੇਸ਼ ਦੇ ਦਿੱਤਾ ਗਿਆ ਕਿ ਉਹ ਉਪਲਬਧ ਰਹਿਣਗੇ। ਸਪੈਸ਼ਲ ਡੀਜੀਪੀ ਭਲਾਈ ਈਸ਼ਵਰ ਸਿੰਘ ਸੋਮਵਾਰ ਨੂੰ ਲੋਕਾਂ ਦੀਆਂ ਮੁਸ਼ਕਲਾਂ ਸੁਣਿਆ ਕਰਨਗੇ ਤੇ ਇਸੇ ਤਰ੍ਹਾਂ ਏਡੀਜੀਪੀ ਸੁਰੱਖਿਆ ਐਸਐਸ ਸ਼੍ਰੀਵਾਸਤਵ ਮੰਗਲਵਾਰ ਨੂੰ ਤੇ ਏਡੀਜੀਪੀ ਏਐਸ ਰਾਏ ਬੁੱਧਵਾਰ ਨੂੰ, ਏਡੀਜੀਪੀ ਪ੍ਰੋਵੀਜ਼ਨਿੰਗ ਜੀ ਨਾਗੇਸ਼ਵਰ ਰਾਓ ਵੀਰਵਾਰ ਨੂੰ ਤੇ ਸਪੈਸ਼ਲ ਡੀਜੀਪੀ ਕਾਨੂੰਨ ਤੇ ਵਿਵਸਥਾ ਅਰਪਿਤ ਸ਼ੁਕਲਾ ਸ਼ੁੱਕਰਵਾਰ ਨੂੰ ਲੋਕਾਂ ਦੀਆਂ ਮੁਸ਼ਕਲਾਂ ਸੁਣਨਗੇ। ਇਸੇ ਤਰ੍ਹਾਂ ਇੱਕ ਹਫ਼ਤਾਵਾਰੀ ਆ ਜਿਹੜੇ ਏਡੀਜੀਪੀ ਰੈਂਕ ਦੇ, ਡੀਜੀਪੀ ਰੈਂਕ ਦੇ ਅਧਿਕਾਰੀਆਂ ਨੂੰ ਇਹ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਹੈ ਕਿ ਪੁਲਿਸ ਹੈੱਡਕੁਆਰਟਰ ਦੇ ਉੱਤੇ ਵੀ ਜੇ ਕੋਈ ਲੋਕਾਂ ਦੀ, ਚਾਹੇ ਕੋਈ ਆਮ ਹੈ ਚਾਹੇ ਖਾਸ ਹੈ, ਸ਼ਿਕਾਇਤ ਆਉਂਦੀ ਹੈ ਤੇ ਉਸ ਨੂੰ ਜ਼ਰੂਰ ਸੁਣਨਾ ਚਾਹੀਦਾ।